ਵੀਰ, ਪਾਣੀ ਤੁਸੀਂ ਹਿਸਾਬ ਲਾ ਲਓ ਵੀ ਹੁਣ। ਭਾਜੀ, ਕਿੰਨੇ ਕੁ ਦਿਨ ਆਪਣੇ ਲੱਗਣਗੇ ਪੈਲੀ ਦੇ ਜੀ? ਵੈਸੇ ਨਾ ਮੀਟ ਲਿਆਉਣ ਵਾਲੇ ਬੰਦੇ ਤੇ ਤੁਸੀਂ ਹੈ ਨਹੀਂ ਗੇ, ਤੁਹਾਡੇ ਵਾਸਤੇ ਮੀਟ ਲਿਆ। ਵੀਰ, ਪਾਣੀ ਤੁਸੀਂ ਹਿਸਾਬ ਲਾ ਲਓ ਵੀ ਹੁਣ ਤਿੰਨ ਤਿੰਨ ਫੁੱਟ ਪਾਣੀ ਸੀ ਇੱਥੇ ਤੇ ਦੋ ਦੋ ਢਾਈ ਢਾਈ ਫੁੱਟ ਮਿੱਟੀ ਸੀ ਅੰਦਰੀ। ਜਦੋਂ ਸਮਾਨ ਸਮੂਨ ਕੱਢਿਆ ਨਾ ਅੰਦਰ, ਦੋ ਦੋ ਢਾਈ ਢਾਈ ਫੁੱਟ ਮਿੱਟੀ ਪਈ ਸੀ। ਆ ਅੰਦਰ ਹੀ ਇੰਨਾ ਨਾ ਪਾਣੀ ਆ ਗਿਆ ਹੈਗਾ। ਆਹ ਮਿੱਟੀ ਮੁੱਟੀ ਕੱਢਣ ਦੇ ਆ, ਬਹੁਤ ਜ਼ਿਆਦਾ ਮਿੱਟੀ ਪਈ ਆ। ਚਬੱਚੇ ਚਬੁੱਚੇ ਵੀ ਉੱਚੇ ਕਰਕੇ ਫੇਰ ਹੀ ਪਾਣੀ ਗਾਂਹ ਜਾਣਾ। ਪੈਲੀਆਂ ਉੱਚੀਆਂ ਹੋਈਆਂ ਵਾ, ਖਰਾਬ ਤੇ ਕਾਫੀ ਹੋਈਆਂ ਪੈਲੀਆਂ, ਪਰ ਹੌਲੀ ਹੌਲੀ ਕੰਮ ਚੱਲੀ ਜਾਂਦਾ ਜੀ। ਉਹ ਕੀ ਗੱਲ ਹੋ ਗਈ ਟਰੈਕਟਰ ਨੂੰ?
ਉਹ ਨੀ ਜੱਗਾ ਬਾਪੂ ਆਏ ਆ ਆ ਕਦੇ ਚੱਕਰ ਵਧਾਉਣੇ
ਗੁਰੂਆ, ਕਾਰ ਨਿਕਲੀ ਉਹ ਨਿ- ਨਿਰੀ ਵਿੱਚੋਂ ਆਉਂਦੇ
ਓਏ, ਇਹ ਤੇ ਆਂਦੇ ਟਰੈਕਟਰ ਤੇ ਖਰਚਾ ਬੜਾ ਕਰਦੇ ਆ।
ਹੱਥ ਵੇਖ ਉਹਦੇ।
ਲੈ
ਇਹ ਤੇ ਹੋਰ ਖਰਚਾ ਮਾਮਾ ਕਰੀਦਾ ਹੋਰ ਕਰਾਈ ਆ ਤੇ
ਐ ਸਰਵਿਸ ਕਰਾਈ ਆ। ਦਰ ਫਟੇ ਮੂੰਹ ਤੁਹਾਡੇ ਟਰੈਕਟਰ ਦੇ ਹੀ।
ਇਹ ਨਾ ਵਲੌਗ ਮੇਰਾ ਵੀਰ ਪਾਇਓ, ਇਹ ਵਲੌਗ ਨੀ ਮੇਰਾ ਵੀਰ ਪਾਇਓ। ਇਹ ਕਲਿੱਪ ਹੀ ਤੇਰੀ ਡਿਲੀਟ ਕਰਨੀ ਪੈਣੀ ਮੈਨੂੰ।
ਤੇ ਲੋ ਵੀਰ ਤੇ ਐ ਲਗਾਇਆ ਤੇ ਟਰੈਕਟਰ ਦੀ ਮਾਸਾ ਨਹੀਂ ਸਾਂਭ ਹੈਗੀ। ਬਬਲੂ, ਟਰੈਕਟਰ ਬਾਰੇ ਚਾਨਣਾ ਪਾਓ।
ਵੀਰ ਜੀ, ਮੈਂ ਨਾ ਕਿ ਇਹਨਾਂ ਦਾ ਟਰੈਕਟਰ ਬੜੇ ਫੜਾ ਮਾਰਦੇ, ਅੱਜ ਆਣ ਕੇ ਇੱਥੇ ਪਤਾ ਲੱਗਾ ਜਦੋਂ ਨਿੱਤਰੀ ਮੈਦਾਨੋਂ ਆਣ ਕੇ।
ਹਾਂ। ਹਾਂਜੀ ਜੱਗਾ ਬਹੁਤ ਜੀ, ਕੀ ਖਰਾਬੀ ਵਿੱਚ? ਅੱਛਾ, ਕਚਰਾ ਨਿਕਲਿਆ। ਭਾਜੀ, ਕਿੰਨੇ ਕੁ ਦਿਨ ਆਪਣੇ ਲੱਗਣਗੇ ਪੈਲੀ ਦੇ ਜੀ?
ਇਹ ਜੀ ਆਪਣੇ ਲੱਗ ਜਾਣਾ ਹਫਤਾ ਚ।
ਹਫਤਾ ਲੱਗ ਜੂਗਾ ਜੀ?
ਹਾਂ, ਐਸ ਚ ਲੱਗ ਜਾਣੇ ਚਾਰ ਦਿਨ ਐਸ ਪਲਾਟ ਚ।
ਅੱਛਾ ਜੀ।
ਤੇ ਦੋ ਦਿਨ ਅਜੇ ਉਸ ਚ ਪਲਾਟ ਚ ਲੱਗਣੇ ਆ।
ਅੱਛਾ ਜੀ।
ਤੇ ਇੱਧਰ ਵੀ ਅਜੇ ਆਪਾਂ ਨੂੰ ਲੱਗ ਹੀ ਜਾਣੇ ਚਾਰ ਕੁ ਦਿਨ।
ਰੇਤਾ ਥੱਲੇ ਕੇ ਮਿੱਟੀ ਵੀ ਨਾਲ ਹੈਗੀ ਆ?
ਮਿੱਟੀ ਐ ਪਲਾਟ ਚ ਤੇ ਵਾਧੂ ਆ, ਉਸ ਚ ਵੀ ਹੈਗੀ ਆ, ਇੱਥੇ ਰੇਤਾ ਵਾ।
ਅੱਛਾ ਅੱਛਾ, ਉਹ ਤਿੰਨਾਂ ਕਿੱਲਿਆਂ 'ਚ ਰੇਤਾ ਪਰਲਿਆਂ 'ਚ।
ਹਾਂ, ਤੇ ਉੱਧਰ ਰੇਤਾ ਤੇ ਨਾਲੇ ਫਿਰ ਪੋਤ ਪਾਤ ਵੀ ਆ, ਰੇਤਾ ਤੇ ਫੇਰ ਹੀ ਫਿਰ ਖਿੱਚੀ ਜਾਣੀ ਆ।
ਕਿੰਨਾ ਲਿਆਈਏ ਪੋਸਤ ਜੀ?
ਪੰਜ ਕਿਲੋ ਮੰਗਾ ਲਓ ਇੱਕ।
ਨਾਲੇ ਭਗਵੰਤ ਮਾਨ ਨੇ ਛੁੱਟੀ ਦੇਤੀ ਆ ਵੀ ਜਿੰਨਾ ਮਰਜ਼ੀ ਬੀਜੋ।
ਕਿਉਂ ਰੇਤਲੇ ਖਾਤੇ ਤੋਂ ਪੋਤ ਤੇ ਬੀਜ ਕੇ ਫਿਰ ਆ ਉਹ ਫਿਰ ਰੇਤਲੇ ਆ ਤੇ ਉੱਥੇ ਚੰਗੀ ਹੋ ਜੂਗੀ ਛੇਤੀ।
ਉਹ ਜਿਹੜੇ ਉੱਪਰਲੇ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮਿੱਟੀ ਬਹੁਤ ਗਿੱਲੀ ਥੱਲਿਓਂ, ਕਿਰਾਇਆ ਵੀ ਮਿੱਟੀ ਨਹੀਂ ਛੱਡਦਾ, ਲੈਵਲ ਪੂਰਾ ਬਰਾਬਰ ਨਹੀਂ ਨਿਕਲਣ ਦਿਆਗਾ ਪੈਲੀ ਦਾ, ਮਿੱਟੀ ਕਿਰਾਇਆ ਛੱਡਣ ਨਹੀਂ ਦਿਆਗਾ, ਗਿੱਲੀ ਮਿੱਟੀ ਨਿਕਲਦੀ ਥੱਲਿਓਂ। ਆਹ ਵੇਖੋ ਕੋਠਿਆਂ ਤੱਕ ਪਾਣੀ, ਬਾਰਿਸ਼ ਆਣੀ ਅੰਦਰ ਪਾਣੀ ਐਂਟਰ ਹੋਇਆ। ਤੁਹਾਨੂੰ ਪਹਿਲਾਂ ਦੀ ਫੋਟੋ ਵਿਖਾਊਂਗਾ ਮੋਟਰ ਦੀ, ਤੇ ਹੁਣ ਹਾਲਾਤ ਵੇਖੋ ਤੇ ਪਹਿਲਾਂ ਵੇਖੋ। ਇੱਕ ਵੀਰ ਨੇ ਮਗਰ ਇਹਦੀ ਮੈਸੇਜ ਕੀਤਾ, ਇਹ ਦਰਖਤ ਬੜੇ ਥੋੜੇ ਲਾਏ ਵੀਰ, ਕਿੰਨੇ ਕੁ ਲਾਈਏ ਆ, ਸੁੱਕ ਜਾਂਦੇ ਸਾਰੇ ਪਾਣੀ ਦੇ ਨਾਲ, ਕੋਈ ਕੋਈ ਬਚਦਾ ਵਿੱਚ। ਆ ਮੇਰੇ ਤਿੰਨ ਤਿੰਨ ਢਾਈ ਢਾਈ ਤਿੰਨ ਤਿੰਨ ਫੁੱਟ ਮਿੱਟੀ ਚੜੀ ਹੈ ਮੋਟਰ ਤੇ, ਤਿੰਨ ਤਿੰਨ ਫੁੱਟ ਮਿੱਟੀ ਆ। ਵੈਸੇ ਨਾ ਮੀਟ ਲਿਆਉਣ ਵਾਲੇ ਬੰਦੇ ਤੇ ਤੁਸੀਂ ਹੈ ਨਹੀਂ ਗੇ, ਤੁਹਾਡੇ ਵਾਸਤੇ ਮੀਟ ਲਿਆਂਦਾ ਕੋਈ ਅੰਦਰ ਵੜ ਜਾਂਦਾ, ਕੋਈ ਬਾਹਰ, ਕਿਰਾਇਆ ਲਾਉਂਦੇ ਨਹੀਂ ਚੱਜ ਨਾਲ, ਕੋਈ ਕਿੱਥੇ ਬਹਿ ਜਾਂਦਾ, ਲੈ ਹੱਥ ਹੀ ਧੋਈ ਜਾਂਦੇ ਭੈਣ ਨੇ ਸਾਰੀ ਦਿਹਾੜੀ, ਕੰਮ ਇਹਨਾਂ ਨੇ ਚਿੱਕੂ ਕਰਨਾ।
ਉਧਰ ਲੈ ਉਧਰ ਪੰਜਰੇ ਬਾਅਦ ਪਤਾ ਲੱਗਦਾ ਕਰਜ਼ਾ ਚੁੱਕਿਆ ਜੱਟਾਂ ਨੇ।
ਲੈ ਚੜ ਗਿਆ ਘੈਂਟ ਡਰਾਈਵਰ ਸਾਡਾ। ਆ ਇੱਥੋਂ ਪਤਾ ਲੱਗਦਾ ਕੁੜੀ ਆ ਗਰਾਈ ਦੇ ਪੈਸੇ ਆਏ ਆ। ਆਇਆ ਸਾਡੀ ਦੇ ਅੱਗੇ ਭਾਊ ਬੇਰ ਨਹੀਂ ਫੜਨ ਦੇਈ, ਰੇਸਾਂ ਕਿਉਂ ਦੇਣਾ,
ਹਾਂ
ਰੇਸਾਂ ਦੇ ਦਿੰਦਾ ਮੈਂ, ਸਾਡੀ ਦੇ ਅੱਗੇ ਬੇਰ ਨਹੀਂ ਫੜਨ ਦੇਈ, ਆਏ ਸਾਲ ਹੀ ਰੁੜ ਜਾਂਦਾ ਕੰਮ। ਕਿਰਾਏ ਕਰੂਏ ਲਾ ਲਓ ਚਾਰ।
ਆਹ ਲੈ,
ਆ ਸਵੇਰੇ ਖਿੱਚ ਕੇ ਮਿੱਟੀ ਸਾਰੀ ਗੁਰੂਆ, ਮੋਟਰਾਂ ਮਾਟਰਾਂ ਰੰਗ ਕਰਾਈਏ, ਕੀ ਬਣੀਆਂ ਪਈਆਂ ਇੱਥੇ, ਬਹਿਣ ਨੂੰ ਥਾਂ ਨਹੀਂ ਲੱਭਦਾ ਕਿਤੇ।
ਸਹੀ ਗੱਲ ਹੈ, ਏਦਾਂ ਹੀ ਗੱਲ ਵਾਸਤੇ ਚਾਹੀਦਾ।
ਨਾਲੇ ਟਰਾਂਸਫਾਰਮ ਕਰਕੇ ਖੋਲ ਕੇ। ਹਾਂਜੀ ਭਾਜੀ, ਕੋਈ ਕਰ ਲਓ ਚਵਾਨੀ ਦਾ ਕੰਮ।
ਜਵਾਨੀ ਦਾ ਜਵਾਨੀ ਦਾ ਬਣਾਓ ਜੀ।
ਇਹ ਤੇ ਬਣ ਗਿਆ ਜਾਣਾ ਇਧਰ, ਇਹ ਤੇ ਤਿਆਰ ਬੇੜਾ ਤਿਆਰ ਆ ਕੰਮ।
ਇਹ ਬਣ ਗਿਆ ਇਹ।
ਆਪਾਂ ਵੀ ਤਿਆਰ ਆ ਖਾਣ ਨੂੰ।